ਕਹਿਣਾ ਮੰਨੀ ਜਾਂਦਾ। ਚੱਲ ਉੱਠ।
ਚੱਲ ਕੁੜੀ, ਖੜੀ ਹੋ ਜਾ।
ਉੱਠ, ਉੱਠ।
ਹੋਇਆ ਬਸ, ਠੀਕ ਹੈ। ਉਹ ਚੰਗਾ ਕੰਮ ਕਰਨ ਲੱਗੇ ਸੋਚਿਆ।
ਤੈਨੂੰ ਚੰਗਾ ਲੱਗਦਾ ਸੀ ਨਾ, ਤੇ ਚੰਗੇ ਨਾਲ ਚੰਗਾ ਰਹਿ, ਫਿਰ ਖੁਸ਼ ਰਹਿ ਹੁਣ।
ਹਾਂ, ਲੈ ਜਾ ਪੁੱਤ, ਲੈ ਜਾ। ਬਸ ਵੀਡੀਓ ਬਣ ਗਈ, ਫੋਟੋ ਕੀ, ਬਸ ਠੀਕ ਹੈ।
ਚਲੋ, ਤੁਹਾਡੇ ਮੈਂ ਕੱਪੜੇ ਕੁਪੜੇ ਭੇਜ ਦਿੰਦਾ।
ਮਹਾਰਾਜ ਤੁਹਾਨੂੰ
ਲੈ ਜੂ।
ਪਿੰਡ 'ਚ ਜਾਓਗੇ, ਤੁਰਦੇ ਫਿਰਦੇ ਆ, ਕਿਵੇਂ ਲੱਗਦਾ ਯਾਰ? ਮੈਨੂੰ ਹੁਣ ਸ਼ਰਮ ਬਹੁਤ ਆਉਂਦੀ ਹੈ। ਤੁਰਦੇ ਜਾਂਦੇ ਹੋ?
ਹੁੰਦੀ ਹੈ ਜਦੋਂ ਮੋਬਾਈਲ ਤੇ ਜਦੋਂ ਵੀਡੀਓ ਵਾਇਰਲ ਹੋ ਗਈ, ਐਦਾਂ ਵੀਡੀਓ ਚੱਲ ਰਹੀ ਹੈ, ਤੇ ਉਹ ਤਾਂ ਕਰਕੇ ਹੀ ਫਿਰ। ਹਾਂਜੀ, ਤੇ ਉਹ ਫਿਰ ਜਿਹੜਾ ਕੋਈ ਲਿਹਾਜੀ ਬੰਦਾ ਟੱਕਰਦਾ, ਉਹ ਫਿਰ ਕਹਿੰਦਾ ਹੀ ਆ ਸਰ।
ਜੀ।
ਹਾਂਜੀ।
ਯਾਰ ਦੋਸਤ ਕੀ ਕਹਿੰਦੇ ਤੁਹਾਨੂੰ ਫਿਰ ਹੁਣ?
ਯਾਰ ਦੋਸਤ ਤਾਂ ਜਲੀਲ ਕਰਦੇ ਜੀ। ਹਾਂਜੀ, ਕੋਈ ਵਧਾਈਆਂ ਦਿੰਦਾ, ਕੋਈ ਕੁਛ ਕਹਿੰਦਾ ਜੀ। ਜਨਤਾ, ਹਾਂਜੀ, ਜਨਤਾ ਦੇ।
ਇਹ ਵਧਾਈਆਂ ਨੂੰ ਕਿੱਡਾ ਕੁ ਵੱਡਾ ਤੁਸੀਂ ਜੰਗ ਜਿੱਤ ਕੇ ਆਏ ਹੋ?